ਦੇ। ਉਸ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚੰਗੀ ਸੋਚ ਵਾਲੇ ਲੋਕਾਂ ਦੀ ਭਰਤੀ ਸ਼ੁਰੂ ਕੀਤੀ, ਜਿਨ੍ਹਾਂ ਦੀ ਇੱਕ ਟੀਮ ਬਣਾਈ ਜਾ ਸਕੇ ਤੇ ਜਿਹੜੀ ਟੀਮ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਫਰੰਟ ਦੇ ਉੱਤੇ ਜਿਹੜੇ ਪੰਜਾਬ ਦੇ ਦੁਸ਼ਮਣ ਲੋਕ ਆ, ਉਹਨਾਂ ਨੂੰ ਪਾਸੇ ਹਟਾ ਕੇ ਪੰਜਾਬ ਦੀ ਜ਼ਿੰਮੇਵਾਰੀ, ਪੰਜਾਬ ਦੀ ਵਾਗਡੋਰ ਇਹ ਜਿਹੜੀ ਆ ਚੰਗੇ ਲੋਕਾਂ ਦੇ ਹੱਥ ਵਿੱਚ ਦਿੱਤੀ ਜਾਵੇ। ਉਹਦੇ ਸਬੰਧ ਵਿੱਚ ਹੀ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਈਆਂ ਹੋਈਆਂ। ਪਹਿਲਾਂ ਸਾਡੀ ਪੰਜ ਮੈਂਬਰੀ ਟੀਮ ਜਿਹੜੀ ਪੰਜ ਪ੍ਰਧਾਨੀ ਸਿਸਟਮ ਜੋ ਜੋ ਗੁਰੂ ਨਾਨਕ ਪਾਤਸ਼ਾਹ ਨੇ ਪੰਜ ਪ੍ਰਧਾਨੀ ਸਿਸਟਮ ਸਾਡੇ ਦਿੱਤਾ ਸਾਨੂੰ, ਅਸੀਂ ਉਹਨੂੰ ਲੈ ਕੇ ਤੁਰੇ ਹੋਏ ਹਾਂ। ਕਿਸੇ ਇੱਕ ਬੰਦੇ ਦੀ ਉਹਦੇ ਵਿੱਚ ਇਹ ਨਹੀਂ ਕਿ ਕੋਈ ਡਿਕਟੇਟਰਸ਼ਿਪ ਹੈ। ਉਸੇ ਅਧੀਨ ਅਸੀਂ ਜ਼ਿਲ੍ਹਿਆਂ ਦੀਆਂ ਪੰਜ ਪੰਜ ਮੈਂਬਰੀ ਕਮੇਟੀਆਂ ਬਣਾ ਰਹੇ ਹਾਂ, ਉਹਦੇ ਥੱਲੇ ਸਬ ਕਮੇਟੀਆਂ ਬਣੀਆਂ ਤੇ ਉਹ ਫਿਰ ਭਰਤੀ ਮੁਹਿੰਮ ਦੇ ਲਈ ਅੱਜ ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਮੁਕਤਸਰ ਜ਼ਿਲ੍ਹੇ ਦੀ ਸਮੁੱਚੀ ਸੰਗਤ ਨੂੰ ਅਪੀਲ ਕਰਨ ਵਾਸਤੇ ਅੱਜ ਆਪ ਜੀ ਨੂੰ ਬੇਨਤੀ ਕੀਤੀ, ਇੱਥੇ ਤੁਸੀਂ ਪਹੁੰਚੇ ਹੋ। ਤੁਹਾਡੇ ਰਾਹੀਂ ਅਸੀਂ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਹੈ ਕਿ ਜੇ ਪੰਜਾਬ ਦੀ ਤਕਦੀਰ ਨੂੰ ਬਦਲਣਾ ਹੈ ਤੇ ਫਿਰ ਆਹ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਨੇ ਭਰਤੀ ਸ਼ੁਰੂ ਕੀਤੀ ਹੈ, ਇਹਦੇ ਮੈਂਬਰ ਬਣ ਕੇ ਤੇ ਪਾਰਟੀ ਨੂੰ ਮਜ਼ਬੂਤ ਕਰਕੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇੱਕ ਚੰਗਾ ਪਲੇਟਫਾਰਮ ਤਿਆਰ ਕੀਤਾ ਜਾਵੇ। ਉਹਦੇ ਲਈ ਅਸੀਂ ਮੁਕਤਸਰ ਜ਼ਿਲ੍ਹੇ ਦੇ ਜਿਹੜੇ ਸਾਡੇ ਪੰਜ ਮੈਂਬਰ ਲਾਏ ਗਏ ਆ, ਜਿਨ੍ਹਾਂ 'ਚ ਬੂਟਾ ਸਿੰਘ ਦੋਦਾ, ਜਿਨ੍ਹਾਂ 'ਚ ਪਰਮਿੰਦਰ ਸਿੰਘ ਵਣਵਾਲੀ ਆ, ਰਾਜਾ ਸਿੰਘ ਬਾਦੀਆਂ, ਤੇਜਿੰਦਰਵੀਰ ਸਿੰਘ ਢਿੱਲੋਂ ਤੇ ਨਾਲ ਪਰਮਜੀਤ ਸਿੰਘ, ਇਹਨਾਂ ਨੂੰ ਅਸੀਂ ਇੱਥੋਂ ਦੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਆਪ ਪ੍ਰੈਸ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਹਾਡਾ ਸਾਨੂੰ ਬੜਾ ਵੱਡੇ ਸਹਿਯੋਗ ਦੀ ਲੋੜ ਹੈ। ਤੁਹਾਡੇ ਸਹਿਯੋਗ ਦੇ ਨਾਲ ਇਹ ਲੜਾਈ ਜਿਹੜੀ ਹੈ ਅਸੀਂ ਸੌਖਿਆਂ ਲੜਾਂਗੇ। ਅੱਜ ਦੀ ਪ੍ਰੈਸ ਮੀਟਿੰਗ ਦਾ ਵੀ ਇਹੀ ਮਤਲਬ ਸੀ ਕਿ ਅਸੀਂ ਆਪਣੀ ਆਵਾਜ਼ ਨੂੰ ਹੋ ਸਕਦਾ ਲੋਕਾਂ ਤੱਕ ਸਿੱਧੀ ਨਾ ਪਹੁੰਚਾ ਸਕਦੇ ਹੋਈਏ, ਪਰ ਤੁਹਾਡੇ ਕੋਲੇ ਜਿਹੜਾ ਸਾਧਨ ਹੈ, ਇਸ ਸਾਧਨ ਦੇ ਰਾਹੀਂ ਅਸੀਂ ਲੋਕਾਂ ਤੱਕ ਆਪਣੀ ਗੱਲ ਘਰ ਘਰ ਪਹੁੰਚਾਉਣ ਲਈ ਤੁਹਾਨੂੰ ਅੱਜ ਬੇਨਤੀ ਕੀਤੀ ਹੈ।
ਇਹ ਜਿਹੜੀ ਭਰਤੀ ਮੁਹਿੰਮ ਹੁਣ ਅੱਜ ਤੋਂ ਸ਼ੁਰੂ ਹੋਈ ਜਾਂ ਪਹਿਲਾਂ ਤੋਂ, ਕਦੋਂ ਤੋਂ ਸ਼ੁਰੂ?
ਨਹੀਂ, ਇਹ ਮੁਹਿੰਮ ਤਾਂ ਐਕਚੁਅਲੀ ਜਿੱਦੇ ਤੋਂ ਪਾਰਟੀ ਦਾ ਆਗਾਜ਼ ਹੋ ਗਿਆ, ਉਸ ਤੋਂ ਇੱਕ ਹਫ਼ਤੇ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਮੇਰੇ ਖਿਆਲ 'ਚ ਸਹੀ ਫਿਗਰ ਤਾਂ ਨਹੀਂ ਮੈਂ ਕਹਿ ਸਕਦਾ, ਪੰਦਰਾਂ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਪਣੀ ਜਥੇਬੰਦੀ ਜਿਹੜੀ ਹੈਗੀ ਆ ਬਣਾ ਕੇ ਤੇ ਭਰਤੀ ਮੁਹਿੰਮ ਸ਼ੁਰੂ ਕਰ ਚੁੱਕੇ ਹਾਂ। ਅੱਜ ਵੀ ਬਾਪੂ ਤਰਸੇਮ ਸਿੰਘ ਹੋਰੀ ਪਟਿਆਲੇ ਦੇ ਵਿੱਚ ਹੈ। ਰੋਜ਼ ਹੀ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ। ਪੂਰੇ ਪੰਜਾਬ ਦੀ ਕਾਊਂਟਿੰਗ ਅਸੀਂ ਵਿਸਾਖੀ ਦੇ ਉੱਤੇ ਕਰਾਂਗੇ ਜੀ ਉਹ, ਕਿਉਂਕਿ ਅਜੇ ਪੂਰੇ ਪੰਜਾਬ ਦੀ ਕਾਊਂਟਿੰਗ ਵਾਸਤੇ ਕੋਈ ਮੀਟਿੰਗ ਨਹੀਂ ਹੋਈ। ਵਿਸਾਖੀ ਦੇ ਉੱਤੇ ਅਸੀਂ ਇੱਕ ਵੱਡੀ ਕਾਨਫਰੰਸ ਕਰਨ ਜਾ ਰਹੇ ਦਮਦਮਾ ਸਾਹਿਬ, ਜਿਹੜੀ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੇ ਉੱਤੇ ਆ। ਉੱਥੇ ਅਸੀਂ ਆਪਣੀ ਪਾਰਟੀ ਵੱਲੋਂ ਜਿੰਨੀ ਭਰਤੀ ਹੋਈ ਆ ਉਹ ਵੀ ਪ੍ਰੈਸ ਰਾਹੀਂ ਦੱਸਾਂਗੇ ਤੇ ਲੋਕਾਂ ਨੂੰ ਵੀ ਉੱਥੇ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਆ ਉਹ ਵਿਸਾਖੀ ਦੇ ਰੈਲੀ ਦੇ ਵਿੱਚ ਪਹੁੰਚੇ।
ਇਸ ਵਿੱਚ ਕਿੰਨਾ
ਕਿੰਨਾ ਟੀਚਾ ਹੈ?
ਦੇਖੋ ਜੀ, ਸਾਡਾ ਟੀਚਾ ਤਾਂ ਇਹ ਆ ਕਿ ਜਿੰਨੇ ਵੀ ਚੰਗੀ ਸੋਚ ਵਾਲੇ ਆ, ਜਿੰਨੇ ਵੀ ਅੱਜ ਦੇ ਹਾਲਾਤਾਂ ਤੋਂ ਪੀੜਤ ਆ, ਕਿਉਂਕਿ ਸਭ ਤੋਂ ਵੱਡਾ ਨਸ਼ਾ ਅੱਜ ਪੰਜਾਬ 'ਚ ਨਸ਼ਾ ਹੈ ਤੇ ਨਸ਼ਾ ਕਿਸੇ ਇੱਕ ਵਰਗ ਦੇ ਲਈ ਨਹੀਂ ਦੁਖਾਂਤ ਨਹੀਂਗਾ, ਸਮੁੱਚੇ ਸਮਾਜ ਲਈ ਦੁਖਾਂਤ ਬਣਿਆ ਪਿਆ। ਅਸੀਂ ਤੇ ਇਹ ਕਹਿੰਦੇ ਆ ਕਿ ਫਰਜ਼ ਕਰ ਲਓ ਇੱਕ ਹਲਕੇ ਦੇ ਵਿੱਚ ਡੇਢ ਲੱਖ ਵੋਟਰ ਆ, ਤੇ ਅਸੀਂ ਤੇ ਇਹ ਕਹਿੰਦੇ ਆ ਕਿ ਡੇਢ ਲੱਖ ਨੂੰ ਅਪੀਲ ਕਰਦੇ ਆ ਕਿ ਤੁਸੀਂ ਲੰਮੇ ਸਮੇਂ ਤੋਂ ਇਹਨਾਂ ਪਾਰਟੀਆਂ ਦਾ ਜੋ ਕਾਰਗੁਜ਼ਾਰੀ ਦੇਖ ਚੁੱਕੇ ਆ, ਇਹਨਾਂ ਪਾਰਟੀਆਂ ਨਾਲ ਚੱਲ ਕੇ ਤੁਸੀਂ ਤੁਹਾਡੇ ਘਰਾਂ ਦੇ ਵਿੱਚ ਇਹਨਾਂ ਪਾਰਟੀਆਂ ਨਾਲ ਚੱਲ ਕੇ ਚੜ੍ਹਦੀ ਕਲਾ ਵਾਲਾ ਸੂਰਜ ਨਹੀਂ ਆਇਆ, ਸਾਡੇ ਨੌਜਵਾਨ ਬੱਚੇ ਬਜ਼ੁਰਗਾਂ ਦੇ ਮੋਢਿਆਂ ਤੇ ਸ਼ਮਸ਼ਾਨ ਘਾਟ ਨੂੰ ਜਾਣ ਲੱਗ ਪਏ। ਜੇ ਜਵਾਨੀ ਬਚਾਉਣੀ ਹੈ, ਜੇ ਕਿਸਾਨੀ ਬਚਾਉਣੀ ਹੈ, ਜੇ ਪੰਜਾਬ ਬਚਾਉਣਾ ਹੈ, ਤੇ ਅਸੀਂ ਤੇ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਕਿ ਸਾਡੀ ਪਾਰਟੀ ਦਾ ਹਿੱਸਾ ਬਣੋ।
ਪ੍ਰਧਾਨ ਜੀ, ਵੈਸੇ ਤੁਸੀਂ ਕਿਹਾ,
ਜੇ ਦਾ ਗੱਲ ਕਰੀਏ, ਤੁਸੀਂ ਨੌਜਵਾਨ ਰੋਜ਼ਗਾਰ ਦੇਣ ਦੀ ਗੱਲ ਕੀਤੀ।
ਹਾਂਜੀ, ਸਾਡੀ ਪਾਰਟੀ ਦਾ ਇੱਕ ਪੱਚੀ ਮਤਿਆਂ ਵਾਲਾ ਤੁਹਾਡੇ ਕੋਲੇ ਮੈਨੀਫੈਸਟੋ ਟਾਈਪ ਪਹੁੰਚੂਗਾ। ਉਹਦੇ ਵਿੱਚ ਸਵੈ ਰੁਜ਼ਗਾਰ, ਰੁਜ਼ਗਾਰ, ਉਹ ਸਾਰੇ ਮਸਲੇ ਮੁੱਦੇ ਅਸੀਂ ਟੱਚ ਕੀਤੇ ਹੋਏ ਆ। ਉਹ ਜਦੋਂ ਸਾਡੇ ਇਹਨਾਂ ਜਿਹੜੇ ਪੰਜ ਪ੍ਰਧਾਨੀ ਅਸੀਂ ਸਿਸਟਮ ਲਾਇਆ, ਇਹਨਾਂ ਰਾਹੀਂ ਅਸੀਂ ਲੋਕਾਂ ਤੱਕ ਛੇਤੀ ਪਹੁੰਚਾ ਦੇਵਾਂਗੇ।
ਤੁਸੀਂ ਕਹਿ ਰਹੇ ਹੋ ਕਿ ਸਾਰੇ ਪੰਜਾਬ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਮਤਲਬ ਪਹਿਲਾਂ ਇੱਕ ਧਾਰਨਾ ਬਣੀ ਕਿ ਇੱਕ ਵਿਸ਼ੇਸ਼ ਸਮੁਦਾਇ ਦੀ ਤੁਹਾਡੀ ਜਥੇਬੰਦੀ ਵੱਲ ਧਾਰਨਾ ਕੀਤੀ ਹੈ, ਤੁਹਾਨੂੰ ਲੱਗਦਾ ਹੈ ਵੀ ਜਿਹੜੇ ਬਾਕੀ ਸਮੁਦਾਇ ਹੈ, ਚਾਹੇ ਉਹ ਸਮਾਜ ਹੈ ਜਾਂ ਹੋਰ ਹੈ, ਉਹਨੂੰ ਆਪਾਂ ਕਿਸ ਤਰ੍ਹਾਂ ਦੇ ਨਾਲ ਜੋੜ ਸਕਦੇ ਹਾਂ?
ਸਾਡੇ ਸਾਹਮਣੇ ਇੱਕ ਰੋਲ ਮਾਡਲ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਉਸ ਰਾਜ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਦੁਨੀਆ ਦੇ ਵਿੱਚ ਇੱਕ ਉਹ ਨਿਵੇਕਲਾ ਰਾਜ ਸੀ ਜਿਸ ਰਾਜ ਦੇ ਵਿੱਚ ਹਿੰਦੂ ਵੀਰਾਂ ਨੂੰ ਵੀ ਆਪਣੇ ਧਰਮ ਦੇ ਵਿੱਚ ਆਜ਼ਾਦੀ ਨਾਲ ਰਹਿਣ ਦੀ ਖੁੱਲ੍ਹ ਸੀ, ਮੁਸਲਮ ਵੀਰਾਂ ਨੂੰ ਵੀ ਸੀ, ਕਿਤੇ ਸਿੱਖੀ ਨੂੰ ਵੀ ਕੋਈ ਧੱਕੇ ਨਾਲ ਅੱਗੇ ਲਿਆਉਣ ਦਾ ਯਤਨ ਨਹੀਂ ਕੀਤਾ। ਪਰ ਅੱਜ ਜਿਹੜਾ ਸਾਡੇ ਤੇ ਰਾਜ ਹੈ, ਅੱਜ ਵਪਾਰੀ ਦਾ ਰਾਜ ਹੈ, ਅੱਜ ਹਰ ਧਰਮ ਦੇ ਜਾਂ ਧਰਮ ਧਾਰਮਿਕ ਲੋਕਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈਗੀ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਕਲਾਵੇ 'ਚ ਲੈ ਕੇ ਤੁਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਕੋਈ ਉਹ ਨਹੀਂ ਗਾ ਵੀ ਅਸੀਂ ਇੱਕ ਫਿਰਕੇ ਨਾਲ ਆ। ਸਮੁੱਚੇ ਅਸੀਂ ਪਹਿਲਾਂ ਕਿਹਾ ਨਸ਼ਾ ਸਮੁੱਚੇ ਮੁਸਲਮ ਵੀਰਾਂ ਦਾ ਵੀ ਆ, ਹਿੰਦੂ ਵੀਰਾਂ ਦਾ ਵੀ ਆ, ਸਿੱਖ ਵੀਰਾਂ ਦਾ ਵੀ ਅੱਜ ਦੁਖਾਂਤ ਬਣਿਆ ਪਿਆ। ਇਹ ਨਸ਼ਾ ਕਿਸੇ ਇੱਕ ਵਿਹੜੇ 'ਚ ਨਹੀਂ, ਘਰ ਘਰ ਦੇ ਵਿੱਚ ਪਹੁੰਚਿਆ ਪਿਆ। ਔਰ ਮੈਂ ਇਹ ਵੀ ਕਹਾਂ, ਇਹ ਨਸ਼ਾ ਪੁਲਿਸ ਮੁਲਾਜ਼ਮਾਂ ਦੇ ਘਰਾਂ ਵਿੱਚ ਵੀ ਪਹੁੰਚ ਗਿਆ। ਇਹ ਨਸ਼ਾ ਜਿਹੜਾ ਹੈ, ਜਿਹੜੇ ਸਾਡੇ ਮਾਸਟਰ ਹੈ, ਡਾਕਟਰ ਹੈ, ਉਹਨਾਂ ਦੇ ਘਰਾਂ 'ਚ ਵੀ ਪਹੁੰਚ ਗਿਆ। ਇਹ ਦੁਖਾਂਤ ਆ।
ਪ੍ਰਧਾਨ ਜੀ, ਇਹ ਜਿਹੜਾ ਤੁਸੀਂ ਦੱਸੋ ਵੀ ਕਿ ਭਾਈ ਅੰਮ੍ਰਿਤਪਾਲ ਅੰਦਰ ਨੇ ਤੇ ਦੂਜੇ ਐਮਪੀ ਤੁਹਾਡੇ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਦੀ ਪਿਛਲੇ ਟਾਈਮ ਕੀ ਕਰ ਗਿਆ ਜੀ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤਾਂ ਸਰਕਾਰ ਨੇ ਤੁਹਾਨੂੰ ਪਤਾ ਅੰਦਰ ਕਰਕੇ ਅੰਦਰ ਬੰਦ ਕਰਕੇ ਰੱਖੇ ਹੋਏ ਆ। ਸਰਬਜੀਤ ਸਿੰਘ ਖਾਲਸਾ ਜਿਹੜੇ ਆ, ਉਹ ਪੂਰੇ ਪੰਜਾਬ ਦੇ ਵਿੱਚ ਬਾਪੂ ਜੀ ਦੇ ਨਾਲ ਪੂਰੇ ਹੀ ਜਿੱਥੇ ਜਿੱਥੇ ਸਾਡੀ ਭਰਤੀ ਮੁਹਿੰਮਾਂ ਚੱਲ ਰਹੀਆਂ, ਪੂਰਾ ਆਪਾਂ ਕਹੀਏ ਸਿਰ ਤੋੜ ਯਤਨ ਕਰ ਰਹੇ ਆ ਪਾਰਟੀ ਨੂੰ ਔਰ ਚੰਗੇ ਲੋਕਾਂ ਦੇ ਇੱਕ ਪਾਰਟੀ ਦੇ ਵਿੱਚ ਲਿਆਉਣ ਵਾਸਤੇ।
ਉਹ ਚਲੋ ਤਾਂ ਹੁਣ ਪਾਰਟੀ ਵਾਸਤੇ ਕਰਦੇ ਨੇ, ਪੂਰੇ ਹੋਇਆ ਉਹਨਾਂ ਨੂੰ ਚੌਦਾਂ ਪੰਦਰਾਂ ਲੱਖ ਲੋਕਾਂ ਨੇ, ਉਹ ਉਸੇ ਗੱਲ ਕਰਕੇ।
ਉੱਥੇ ਕੋਈ ਕਾਰਗੁਜ਼ਾਰੀ ਲੋਕ ਸਭਾ ਦੇ ਵਿੱਚ ਉਹਨਾਂ ਦੀ ਵੇਖਣ ਨੂੰ ਚੰਗੀ ਕਾਰਗੁਜ਼ਾਰੀ ਦੇਖਣ ਨੂੰ ਮਿਲੀ ਹੈ, ਕੋਈ ਮੁੱਦਾ ਪੰਜਾਬ ਦਾ ਚੱਕਿਆ ਗਿਆ ਉਹਨਾਂ ਨੂੰ?
ਦੇਖੋ, ਉਹਨਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ ਨੇ ਸਲਾਹਿਆ ਸੀ, ਤਾਂ ਹੀ ਤੇ ਕੁਝ ਦਿਨਾਂ 'ਚ ਉਹਨਾਂ ਦੀ ਚੋ- ਦੇਖੋ, ਜੇ ਦੇਖੀਏ ਤਾਂ ਕਾਰਗੁਜ਼ਾਰੀ ਬਹੁਤ ਵੱਡੀ ਆ ਉਹਨਾਂ ਦੀ, ਉਹਨਾਂ ਦੇ ਪਰਿਵਾਰ ਦੀ, ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵੱਡੀ ਆ। ਜੇ ਜਿਸ ਕਾਰਗੁਜ਼ਾਰੀ ਦੇ ਉੱਤੇ ਹੀ ਪੰਦਰਾਂ ਦਿਨਾਂ ਦੇ ਵਿੱਚ ਲੋਕਾਂ ਨੇ ਵੇਵ ਬਣਾਤੀ ਸੀ ਤੇ ਜਿਹੜੇ ਕਹਿੰਦੇ ਸੀ ਕਿ ਸੇਫ ਸੀਟ ਫਰੀਦਕੋਟ ਦੀ ਲੈ ਕੇ ਆਏ ਸੀਗੇ ਔਰ ਜਿੱਤ ਝੋਲੀ ਜੇਬ 'ਚ ਪਾ ਕੇ ਆਏ ਸੀਗੇ ਕਿ ਅਸੀਂ ਸੱਤਰ ਅੱਸੀ ਹਜ਼ਾਰ ਵੋਟ ਤੇ ਜਿੱਤ ਕੇ ਬੈਠੇ ਆ, ਤੇ ਕਿਵੇਂ ਕਲਾ ਵਰਤੀ ਬਾਈ ਦੀਪ ਸਿੱਧੂ ਦੇ ਕਹਿਣ ਵਾਂਗੂ, ਤੇ ਉਹ ਕਾਰਗੁਜ਼ਾਰੀ ਦਾ ਹੀ ਸੀਗਾ। ਲੋਕਾਂ ਨੂੰ ਉਹਨਾਂ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟੀ ਹੈ।
ਉਹ ਤਾਂ ਸਾਂਝੇ ਕਰੀਆਂ ਨਾਲ ਪਰਿਵਾਰ ਭਾਈ ਸਾਹਿਬ ਜੀ ਸਿੰਘ ਉਹਨਾਂ ਨਾਲ ਸਾਂਝਾ ਕਰੀਆਂ ਰਾਹੁਲ ਗਾਂਧੀ ਦੇ ਨਾਲ।
ਹਾਂਜੀ, ਦੇਖੋ, ਮੇਰੀ ਮੇਰੀ ਇੱਕ ਬੇਨਤੀ ਸੁਣੋ। ਮੈਂ ਗੁਰੂ ਸਾਹਿਬ ਦੇ ਮੌਕੇ ਤੇ ਤੁਹਾਡੇ ਨਾਲ ਕੁਝ ਨਾ ਅ, ਗੱਲ ਸਾਂਝੀ ਕਰਦਾ। ਗੁਰੂ ਛੇਵੇਂ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਪਿਤਾ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ, ਰਾਜ ਜਹਾਂਗੀਰ ਦਾ ਸੀ, ਪਰ ਉਸ ਟਾਈਮ ਦੇ ਉੱਤੇ ਗੁਰੂ ਸਾਹਿਬ ਨੇ ਚੰਦੂ ਨੂੰ ਤਾਂ ਸਜ਼ਾ ਦਿੱਤੀ ਤੇ ਉਹਨਾਂ ਨੇ ਵੇਖਿਆ ਵੀ ਜਹਾਂਗੀਰ, ਹੁਣ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੀ ਵਾਰੀ ਆਈ। ਗੁਰੂ ਗੋਬਿੰਦ ਸਿੰਘ ਨੇ ਚਾਰ ਪੁੱਤਰ ਸ਼ਹੀਦ ਕੀਤੇ ਔਰੰਗਜ਼ੇਬ ਨੇ। ਗੁਰੂ ਗੋਬਿੰਦ ਸਿੰਘ ਦੀ ਮਾਤਾ ਸ਼ਹੀਦ ਹੋਈ, ਪਿਓ ਸ਼ਹੀਦ ਹੋਇਆ, ਪਰ ਉਸ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਗੱਦੀ ਤੇ ਬਿਠਾਉਣ ਲਈ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਫੌਜ ਵੀ ਭੇਜੀ। ਸਾਡੀ ਲੜਾਈ ਦੁਸ਼ਮਣ ਨਾਲ ਆ, ਨਾ ਕਿ ਉਹਦੀ ਔਲਾਦ ਨਾਲ ਆ ਕਿਸੇ ਨਾਲ।
ਜਿਸ ਤਰ੍ਹਾਂ ਭਾਈ ਦਸ ਤਰੀਕ ਨੂੰ ਕਹਿੰਦੇ ਸਰਬਜੀਤ ਆਪਣਾ ਅੰਮ੍ਰਿਤਪਾਲ ਸਿੰਘ ਬਾਰੇ ਫੈਸਲਾ ਹੋਣਾ, ਕੀ ਦੇਖਦੇ ਹੋ ਕਿ ਸਰਕਾਰ ਨੂੰ ਭੇਜੇਗੀ?
ਉਹ ਇੱਕ ਹੁਣ
ਦੇਖੋ, ਸਾਨੂੰ ਤੇ ਜਿਸ ਦਿਨ ਤੋਂ ਫੜਿਆ ਉਸੇ ਦਿਨ ਤੋਂ ਇਹ ਉਮੀਦ ਆ ਕਿ ਉਹਦੇ ਤੇ ਕੇਸ ਨਹੀਂ ਕੋਈ ਬਣਦਾ, ਨਜਾਇਜ਼ ਕਰਕੇ ਭੇਜਿਆ ਵਿਆ। ਪਰ ਇੱਥੋਂ ਦਾ ਸਿਸਟਮ ਜਿਹੜਾ ਉਹ ਜਿਸ ਤਰ੍ਹਾਂ ਉਹਨੂੰ ਬੇਗੁਨਾਹ ਨੂੰ ਪਹਿਲਾਂ ਬੰਦ ਕਰਤਾ ਹੈ, ਤੇ ਸਾਨੂੰ ਜਿੰਨਾ ਚਿਰ ਉਹ ਬਾਹਰ ਨਹੀਂ ਆਉਂਦਾ ਓਨਾ ਚਿਰ ਅਸੀਂ ਕੁਛ ਉਹਦੇ ਬਾਰੇ ਕਹਿ ਨਹੀਂ। ਅਸੀਂ ਤਾਂ ਉਮੀਦ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਛੇਤੀ ਬਾਹਰ ਆਵੇ ਉਹ, ਤੇ ਬਾਹਰ ਆ ਕੇ ਅੱਜ ਪੰਜਾਬ ਦੀਆਂ ਲੱਖਾਂ ਮਾਵਾਂ ਦੀ ਉਹਦੇ ਤੇ ਆਸ ਵੱਧ ਚੁੱਕੀ ਹੈ। ਇਕੱਲੇ ਉਹ ਖਡੂਰ ਸਾਹਿਬ ਦਾ ਐਮਪੀ ਨਹੀਂਗਾ, ਅੱਜ ਪੰਜਾਬ ਦੀਆਂ ਮਾਵਾਂ ਇਹ ਸੋਚਦੀਆਂ ਕਿ ਜੇ ਸਾਡੇ ਪੁੱਤਰਾਂ ਨੂੰ ਨਸ਼ਿਆਂ 'ਚੋਂ ਬਚਾ ਸਕਦਾ ਹੈ ਤੇ ਕੇਵਲ ਅੰਮ੍ਰਿਤਪਾਲ ਸਿੰਘ ਬਚਾ ਸਕਦਾ।
ਹੁਣ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਨਸ਼ਿਆਂ ਨੂੰ ਲੈ ਕੇ ਵੀ ਪੰਜਾਬ ਤੋਂ ਨਸ਼ਾ ਖਤਮ ਕਰਨਾ। ਭਗਵੰਤ ਮਾਨ ਦੀ ਅਹ, ਜਿਹੜੀ ਹੈ ਨਸ਼ਿਆਂ ਨੂੰ ਲੈ ਕੇ ਜਾਂ ਅੰਮ੍ਰਿਤਪਾਲ ਦੇ ਸੰਬੰਧ ਦੇ ਵਿੱਚ ਕੀ ਮਨਸ਼ਾ ਤੁਹਾਨੂੰ ਲੱਗਦੀ ਹੈ?
ਦੇਖੋ ਜੀ, ਬਾਈ ਦੀਪ ਸਿੱਧੂ ਨੇ ਨਾ ਇੱਕ ਬੋਲ ਕਹੇ ਸੀਗੇ ਦੋ ਹਜ਼ਾਰ ਬਾਈ 'ਚ, ਤੇ ਉਹ ਬੋਲ ਮੈਨੂੰ ਲੱਗਦਾ ਵੀ ਭਗਵੰਤ ਮਾਨ ਦੇ ਉੱਤੇ ਫਿੱਟ ਬਹਿੰਦੇ ਲੱਗਦੇ ਆ ਕਿ ਇਹ ਪੰਜਾਬ ਦੇ ਹੱਕ 'ਚ ਨਹੀਂਗਾ। ਦੂਜੀ ਗੱਲ ਤੁਸੀਂ ਕਿਹਾ ਵੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਆ, ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਬੀਤ ਗਿਆ, ਨਸ਼ੇ ਦੇ ਸੌਦਾਗਰ ਕਿਸੇ ਤੋਂ ਛੁਪੇ ਨਹੀਂ ਗਏ। ਜੇ ਇਹਨਾਂ ਨੂੰ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਸੈਂਤੀ ਕੰਪਨੀਆਂ ਉੱਥੋਂ ਲਿਆ ਕੇ ਸਾਰੇ ਇੰਟਰਨੈਟ ਬੰਦ ਕਰਕੇ ਤੇ ਪੰਜਾਬ ਨੂੰ ਸੀਲ ਕਰਨਾ ਆਉਂਦਾ ਹੈ ਨਾ, ਤੇ ਨਸ਼ਾ ਵੀ ਕੋਈ ਵੱਡੀ ਗੱਲ ਨਹੀਂ, ਇਹਨਾਂ ਦੀ ਮੁੱਠੀ 'ਚ ਜੇ ਬੰਦ ਕਰਨਾ ਚਾਹਣ ਤੇ ਆਹ ਡਰਾਮੇ ਕਰਨ ਦੀ ਲੋੜ ਨਹੀਂ। ਇਹ ਪੋਲੀਟੀਕਲ ਲੋਕ ਕਰਦੇ ਹੁੰਦੇ ਆ ਕਿ ਉੱਥੇ ਅਸੀਂ ਆਹ ਮੁਹਿੰਮ ਚਲਾਤੀ। ਸਰਕਾਰ ਹੈ, ਸਰਕਾਰ ਐਕਸ਼ਨ ਕਰਦੀ ਹੁੰਦੀ ਆ। ਸਰਕਾਰ ਨੇ ਡੀਜੀਪੀ ਨਾਲ ਬਹਿ ਕੇ ਗੱਲ ਕਰੇ, ਇੱਕ ਦਿਨ 'ਚ ਜ਼ਿਲ੍ਹੇ ਦੇ ਐਸਐਸਪੀਆਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਕਿ ਜਿਸ ਜ਼ਿਲ੍ਹੇ ਦੇ ਵਿੱਚ ਨਸ਼ਾ ਵਿਕਦਾ, ਖਾਣ ਵਾਲਿਆਂ ਦੀ ਮੈਂ ਗੱਲ ਨਹੀਂ ਕਰਦਾ, ਖਾਣ ਵਾਲੇ ਤਾਂ ਇਹਨਾਂ ਨੇ ਨੌਜਵਾਨ ਉਹਦੇ ਬਿਮਾਰ ਬਣਾ ਲਏ, ਸ਼ਿਕਾਰ ਬਣਾ ਲਏ ਆ, ਜਿਹੜੇ ਵੇਚਣ ਵਾਲੇ ਆ, ਤੇ ਇੱਕ ਦਿਨ 'ਚ ਸਾਰੇ ਐਸਐਸਪੀਆਂ ਕੋਲੇ ਰਿਪੋਰਟਾਂ ਹੈਗੀਆਂ ਕਿ ਕਿੱਥੇ ਕਿਹੜਾ ਬੰਦਾ ਨਸ਼ਾ ਵੇਚ ਰਿਹਾ। ਜੇ ਇਹ ਸਾਡੇ ਵਰਗੇ ਧਰਮੀ ਬੰਦਿਆਂ ਨੂੰ ਫੜਨ ਵਾਸਤੇ ਜਾਂ ਇਹਨਾਂ ਦੀ ਮੀਟਿੰਗ ਹੁੰਦੀ ਆ ਤੇ ਚਾਰ ਚੁਫੇਰੋਂ ਸੀਆਈਡੀ ਜਾਂ ਦੂਜਾ ਤੀਜਾ ਪੁੱਛਦੇ ਆ, ਤੇ ਇਹਨਾਂ ਕੋਲੇ ਨਸ਼ੇ ਦੀ ਵੀ ਸਾਰੀ ਰਿਪੋਰਟ ਹੈਗੀ ਆ। ਇਹ ਚਾਹਣ ਭਗਵੰਤ ਮਾਨ ਅਸਲ ਵਿੱਚ ਪੰਜਾਬ ਦਰਦੀ ਨਹੀਂਗਾ, ਇਹ ਇਹਦੀ ਸੋਚ ਜਿਹੜੀ ਆ ਉਹ ਜੱਗ ਜ਼ਾਹਰ ਹੋ ਗਈ। ਝੂਠ ਝਾਠ ਮਾਰ ਕੇ ਇਹਨੇ ਸਰਕਾਰ ਤੇ ਬਣਾ ਲਈ ਆ। ਤੇ ਪਰ ਜਿਹੜੇ ਹਿਸਾਬ ਨਾਲ ਹੁਣ ਤੁਸੀਂ ਦੇਖਿਆ ਕੱਲ ਕਿਸਾਨ ਵੀਰਾਂ ਦੇ ਨਾਲ ਮੀਟਿੰਗ ਹੋਈ ਇਹਦੀ ਉੱਥੇ ਚੰਡੀਗੜ੍ਹ 'ਚ, ਤੇ ਕਿਸ ਤਰ੍ਹਾਂ ਇਹ ਹਾਈਪਰ ਹੋ ਕੇ ਉੱਥੋਂ ਗਿਆ ਕਿ ਕਰ ਲਓ ਜੋ ਕਰਨਾ ਤੁਸੀਂ। ਇਸ ਤਰ੍ਹਾਂ ਨਹੀਂ ਹੁੰਦਾ। ਇੱਕ ਮੁੱਖ ਮੰਤਰੀ ਜਿਹੜਾ ਹੁੰਦਾ ਨਾ, ਉਹਨੇ ਕਿਸ ਤਰ੍ਹਾਂ ਇਹ ਤਾਂ ਕਹਿੰਦਾ ਉਹਨੇ ਧਰਨਾ ਲੱਗਣ ਨਹੀਂ ਦੇਣਾ, ਤੇ ਅੱਜ ਉਹ ਕਹਿੰਦਾ ਕਿ ਮੈਂ ਫੜ ਕੇ ਕਿਸਾਨਾਂ ਨੂੰ ਅੰਦਰ ਕਰੀ ਜਾ ਰਿਹਾ ਹੈਗਾ, ਜਿਹੜੇ ਤਹਿਸੀਲਦਾਰ ਆ ਉਹਨਾਂ ਨੂੰ ਸਸਪੈਂਡ ਕਰਨ ਤੇ ਲੱਗਾ ਹੋਇਆ। ਸਰਕਾਰ ਚਲਾਉਣੀ ਆਉਂਦੀ ਹੋਵੇ ਨਾ ਤੇ ਫਿਰ ਬੰਦਾ ਸਭ ਕੁਝ। ਇਹ ਅੰਮ੍ਰਿਤਪਾਲ ਸਿੰਘ ਦੀ ਕੁਆਲਿਟੀ ਹੈਗੀ ਆ, ਭਗਵੰਤ ਮਾਨ ਦੇ ਵਿੱਚ ਸਟੇਜੀ ਸ਼ੋਅ ਕਰਨਾ ਜਾਣਦਾ ਉਹ, ਸਰਕਾਰ ਚਲਾਉਣੀ ਇੱਕ ਹੋਰ ਗੱਲ।
ਦੋ ਹਜ਼ਾਰ ਸਤਾਈ ਦੇ ਵਿੱਚ ਅਹ, ਕਿਸ ਤਰ੍ਹਾਂ ਦੇ ਤੁਹਾਡੀ ਪਾਰਟੀ ਪ੍ਰਦਰਸ਼ਨ, ਪੰਜਾਬ ਦੇ ਵਿੱਚ ਲੋਕ ਤੁਹਾਨੂੰ ਜੁੜਨਗੇ ਤੁਹਾਡੇ ਨਾਲ ਸਰਕਾਰ?
ਇਹ ਇੱਕ
ਸਾਨੂੰ ਸਾਡਾ ਸਭ ਤੋਂ ਵੱਡਾ ਭਰੋਸਾ ਗੁਰੂ ਸਾਹਿਬ ਦੇ ਉੱਤੇ ਆ। ਗੁਰੂ ਸਾਹਿਬ ਨੇ ਹੀ ਭਾਈ ਬਾਈ ਦੀਪ ਸਿੱਧੂ ਨੂੰ ਇੱਥੇ ਤੋਰਿਆ ਤੇ ਗੁਰੂ ਸਾਹਿਬ ਨੇ ਅੰਮ੍ਰਿਤਪਾਲ ਨੂੰ, ਤੇ ਗੁਰੂ ਸਾਹਿਬ ਨੇ ਖਡੂਰ ਸਾਹਿਬ ਦੇ ਵਿੱਚ ਫਰੀਦਕੋਟ ਦੀ ਸੀਟ ਤੇ ਸੰਗਤ ਵਿੱਚ ਰੱਬ ਵਸਾ ਕੇ ਤੇ ਸੰਗਤ ਤੋਂ ਇਹ ਫੈਸਲਾ ਕਰਾਤਾ ਕਿ ਸੰਗਤ ਕੀ ਚਾਹੁੰਦੀ ਹੈ। ਤੇ ਦੋ ਹਜ਼ਾਰ ਸਤਾਈ ਵੀ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਵੱਡੀ ਲੀਡ ਨਾਲ ਲੱਗਦਾ ਹੈ ਕਿ ਚੰਗੇ ਲੋਕਾਂ ਦੀ ਸਰਕਾਰ ਪੰਜਾਬ ਨੂੰ ਦੇਵਾਂਗੇ।
ਉਹਨਾਂ ਵੱਲੋਂ ਸਾਰਿਆਂ ਨੂੰ ਕਿਹਾ ਸੀ ਕਿ ਸਾਰੇ ਅਕਾਲੀ ਦਲ ਅਕਾਲੀ ਦਲ ਇਕੱਠੇ ਹੋ, ਉਹ ਤੁਸੀਂ ਤੇ ਅਕਾਲੀ ਦਲ ਦਾ ਪਹਿਲ ਕੀਤੀ ਇੱਕ ਦਿਨ ਉਹਨਾਂ ਪਹਿਲ ਕੀਤੀ ਹੈ ਆਪਣੀ ਦੂਜੀ ਗੱਲ ਵੀ ਉਹਨਾਂ ਕਰਕੇ ਉਹਨਾਂ ਵੀ ਇਹ ਸਾਰੇ ਅਕਾਲੀ ਦਲ ਨੂੰ ਕੱਟ ਗਏ।
ਦੇਖੋ, ਜਿਸ ਦਿਨ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਦਾਗੀ ਤੇ ਬਾਗੀ ਲੋਕਾਂ ਨੂੰ ਕਟਹਿਰੇ 'ਚ ਖੜ ਕੇ ਗੱਲ ਕਰ ਰਹੇ ਸੀ ਨਾ, ਉਦੋਂ ਉਹਨਾਂ ਨੇ ਉਹਨਾਂ ਨੂੰ ਦੋਨਾਂ ਨੂੰ ਆਖਿਆ ਕਿ ਆਪੋ ਆਪਣੇ ਚੁੱਲ੍ਹੇ ਸਮੇਟੋ। ਉਹਨਾਂ ਸਮੁੱਚੇ ਪੰਥ ਨੂੰ ਆਵਾਜ਼ ਨਹੀਂ ਸੀ ਮਾਰੀ। ਉਹਨਾਂ ਨੇ ਕਿਹਾ ਸੀ ਕਿ ਇਹ ਦਾਗੀ ਤੇ ਬਾਗੀ ਆਪਦੇ ਆਪਦੇ ਚੁੱਲ੍ਹੇ ਸਮੇਟ ਕੇ ਇਕੱਠੇ ਹੋ ਕੇ ਕੰਮ ਕਰਨ। ਇਸ ਕਰਕੇ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਸਾਡੇ ਲਈ ਸਿਰ ਮੱਥੇ ਆ। ਸਾਡੇ ਲਈ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ, ਦਰਬਾਰ ਸਾਹਿਬ ਤੇ ਅਕਾਲ ਤਖਤ, ਜਿਹਦੇ ਤੋਂ ਸਾਡੇ ਵੱਡੇ ਵਡੇਰਿਆਂ ਨੇ ਵੀ ਆਪਾ ਕੁਰਬਾਨ ਕੀਤਾ, ਉੱਥੋਂ ਵੱਜੀ ਆਵਾਜ਼ ਤਾਂ ਅਸੀਂ ਪੁੱਠੇ ਪੈਰੀ ਉਧਰ ਨੂੰ ਪਹੁੰਚ ਜਾਂਦੇ ਹਾਂ। ਅਕਾਲ ਤਖਤ ਤੋਂ ਕਦੇ ਸਾਡੀ ਪਾਰਟੀ ਨਾ ਮੁਨੱਕਰ ਹੋਈ ਹੈ ਨਾ ਹੋਊਗੀ। ਜਿਹੜੇ ਮੁਨੱਕਰ ਹੋਣ ਵਾਲੇ ਆ ਉਹ ਅੱਜ ਵੀ ਤੁਹਾਡੇ ਸਾਹਮਣੇ ਬੈਠੇ ਦਾਗੀ ਬਾਗੀ ਜਿਹੜੇ ਲੋਕ।
ਗਿਆਨੀ ਹਰਪ੍ਰੀਤ ਸਿੰਘ ਤੇ ਕਾਰਵਾਈ ਹੋਈ ਹੈ, ਤੁਹਾਡੀ ਪਾਰਟੀ ਕਿਵੇਂ ਦੇਖਦੀ ਹੈ?
ਨਹੀਂ, ਗਲਤ ਅਸੀਂ ਇਹ ਕਹਿੰਦੇ ਆ ਵੀ ਦੇਖੋ, ਇੱਕ ਪ੍ਰਕਿਰਿਆ ਹੋਣੀ ਚਾਹੀਦੀ ਆ ਜਥੇਦਾਰ ਨੂੰ ਲਾਉਣ ਤੇ ਲਾਹੁਣ ਦੀ। ਇੱਥੇ ਇਹ ਦੋਵੇਂ ਚੀਜ਼ਾਂ ਹੀ ਨਹੀਂ ਗੀਆਂ। ਨਾ ਤਾਂ ਲਾਉਣ ਮੌਕੇ ਹੀ ਪੰਥ ਦੀ ਰਾਏ ਲਈ ਜਾਂਦੀ ਆ, ਜਥੇਦਾਰਾਂ ਨੂੰ ਜਿਸ ਤਰ੍ਹਾਂ ਲਾਇਆ ਜਾਂਦਾ ਉਹ ਵੀ ਮੈਂ ਇਹ ਕਹੂੰਗਾ ਕਿ ਇੱਕ ਪਾਰਟੀ ਵੱਲੋਂ ਹੀ ਉੱਥੇ ਉਹਨਾਂ ਨੂੰ ਲਾਇਆ ਜਾਂਦਾ ਹੈਗਾ, ਤੇ ਜਦੋਂ ਉਹ ਉਹਨਾਂ ਦੇ ਮੁਤਾਬਕ ਨਹੀਂ ਚੱਲਦੇ ਤੇ ਉਦੋਂ ਉਹਨਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਲਾਹਿਆ ਜਾਂਦਾ, ਉਹ ਵੀ ਪਾਰਟੀ ਵੱਲੋਂ ਹੀ। ਇਹ ਪ੍ਰਕਿਰਿਆ ਜਿਹੜੀ ਆ, ਇਹ ਪੰਥ ਫੈਸਲਾ ਕਰੇ ਕਿ ਜਥੇਦਾਰਾਂ ਨੂੰ ਲਾਉਣ ਦੀ ਲਾਹੁਣ ਦੇ ਵਿਧੀ ਵਿਧਾਨ ਕੀ ਹੋਣਾ ਚਾਹੀਦਾ। ਇੱਥੇ ਹੀ ਸਾਡੀ ਸਾਰਾ ਦੁਖਾਂਤ ਹੀ ਇੱਥੇ ਆ ਕੇ ਖੜਦਾ। ਅੱਜ ਅੱਜ ਸਾਡੀ ਕੌਮ ਦਾ ਇਹ ਦੁਖਾਂਤ ਦਾ ਕਾਰਨ ਕਿ ਅਕਾਲ ਤਖਤ ਸਾਹਿਬ ਤੇ ਜਿਹੜੇ ਜਥੇਦਾਰ ਆ, ਜਿਹੜੇ ਸਾਡੀ ਕੌਮ ਨੂੰ, ਦੇਖੋ, ਸ਼੍ਰੋਮਣੀ ਕਮੇਟੀ ਪੰਜਾਬ ਨੂੰ ਇੱਕ ਕਰ ਸਕਦੀ ਹੈਗੀ ਆ, ਪਰ ਅਕਾਲ ਤਖਤ ਤੇ ਦੁਨੀਆ 'ਚ ਬੈਠੇ ਸਿੱਖਾਂ ਨੂੰ ਨੁਮਾਇੰਦਗੀ ਦੇ ਸਕਦਾ, ਪਰ ਅਕਾਲ ਤਖਤ ਦੇ ਨਾਲ ਜਥੇਦਾਰ ਨਾਲ ਜਿਹੜੇ ਇਹੋ ਜਿਹੇ ਹਾਲਾਤ ਬਣਾਏ ਜਾ ਰਹੇ ਆ, ਇਹ ਸਾਡੇ ਲਈ ਬੜੇ ਚਿੰਤਾ ਦਾ ਵਿਸ਼ਾ ਹੈ।
ਇੱਕ ਸਰਬੱਤ ਖਾਲਸਾ ਹੋਇਆ ਸੀਗਾ, ਸ਼ਾਇਦ ਚੱਬੇ ਦੀ ਧਰਤੀ ਤੇ ਹੋਇਆ ਸੀ। ਉੱਥੇ ਜਦੋਂ ਜਥੇਦਾਰ ਇਹਨਾਂ ਦੇ ਪੈਰ ਤੋਂ ਚੁਣ ਲਏ, ਉਹਨੂੰ ਸਰਬੱਤ ਖਾਲਸਾ ਜਿਵੇਂ ਗੱਲਾਂ ਕਰਦੇ ਸਰਬੱਤ ਖਾਲਸਾ ਦਾ ਜਥੇਦਾਰ ਚੁਣਨਾ, ਉਦੋਂ ਵੀ ਜਥੇਦਾਰ ਚੁਣ ਲਏ ਗਏ। ਅੱਜ ਜਥੇਦਾਰ ਕਿੱਥੇ ਨੇ? ਇੱਕ ਬੀਜੇਪੀ ਚਲਾ ਗਿਆ, ਉਹਨੇ ਐਸਜੀਪੀਸੀ ਤੋੜ ਦਿੱਤੀ। ਫਿਰ ਇਹਦੇ ਤੇ ਕੀ ਵਿਧੀ ਵਿਧਾਨ ਹੋਣਾ?
ਦੇਖੋ, ਵਿਧੀ ਵਿਧਾਨ ਦੀ ਤੁਸੀਂ ਗੱਲ ਕੀਤੀ ਆ, ਵਿਧੀ ਵਿਧਾਨ ਇਹ ਹੁੰਦਾ ਕਿ ਸਮੁੱਚੇ ਪੰਥ ਨੂੰ, ਔਰ ਜਦੋਂ ਪਹਿਲਾਂ ਵੀ ਨਾ, ਅਸਲ ਵਿੱਚ ਪਹਿਲਾਂ ਕੀ ਹੁੰਦਾ ਸੀ, ਇਹ ਜਥੇਦਾਰੀ ਪਦਵੀ ਜਿਹੜੀ ਕਦੋਂ ਤੋਂ ਸ਼ੁਰੂ ਹੋਈ ਆ? ਇਹ ਹੋਈ ਅੰਗਰੇਜ਼ਾਂ ਤੋਂ ਬਾਅਦ। ਪਹਿਲਾਂ ਸਰਬਰਾਹ ਹੁੰਦਾ ਸੀ ਇੱਥੇ। ਜਦੋਂ ਕੋਈ ਸਮੱਸਿਆ ਆਉਂਦੀ ਸੀ ਨਾ, ਜਦੋਂ ਕੋਈ ਸਮੱਸਿਆ ਆਉਂਦੀ ਸੀ ਤੇ ਪੰਥ ਇਕੱਠਾ ਹੁੰਦਾ ਸੀ, ਮਿਸਲਾਂ ਇਕੱਠੀਆਂ ਹੁੰਦੀਆਂ ਸੀ, ਔਰ ਮਿਸਲਾਂ ਦੇ ਵਿੱਚੋਂ ਇੱਕ ਜਥੇਦਾਰ ਨਿਯੁਕਤ ਕੀਤਾ ਜਾਂਦਾ ਸੀ। ਉਸ ਜਥੇਦਾਰ ਨੂੰ ਪੰਥ ਦਾ ਫੈਸਲਾ ਫੜਾਇਆ ਜਾਂਦਾ ਸੀ ਕਿ ਜਥੇਦਾਰ ਜੀ, ਤੁਸੀਂ ਸਪੀਕਰ ਆ, ਜਿੱਦਾਂ ਅੱਜ ਵਿਧਾਨ ਸਭਾ, ਲੋਕ ਸਭਾ 'ਚ ਸਪੀਕਰ ਬਹਿੰਦੇ ਆ, ਤੁਸੀਂ ਸਪੀਕਰ ਆ, ਪੰਥ ਨੇ ਆਹ ਫੈਸਲਾ ਕੀਤਾ, ਇਹਨੂੰ ਤੁਸੀਂ ਪੰਥ ਦੇ ਵਿੱਚ ਸੁਨੇਹੇ ਤੌਰ ਤੇ ਜਾਰੀ ਕਰੋ। ਉਹ ਲਾਗੂ ਹੁੰਦਾ ਹੁੰਦਾ ਸੀਗਾ। ਪਰ ਅੱਜ ਕੀ ਹੋਇਆ? ਅੱਜ ਉਹ ਸਿਸਟਮ ਨੂੰ ਤੋੜ ਕੇ ਅਸੀਂ ਉਹੀ ਕਹਿੰਦੇ ਹਾਂ ਕਿ ਉਹੀ ਵਿਧੀ ਵਿਧਾਨ ਲਾਗੂ ਕੀਤਾ ਜਾਵੇ, ਫੇਰ ਪੰਥ ਇਕੱਠਾ ਹੋ ਕੇ ਪੰਥਕ ਫੈਸਲਾ ਹੋਵੇ ਤੇ ਪੰਥ ਦੇ ਵਿੱਚੋਂ ਹੀ ਇੱਕ ਬੰਦੇ ਨੂੰ ਨਿਯੁਕਤ ਕਰਕੇ ਸਪੀਕਰ ਦੀ ਡਿਊਟੀ ਜਾਂ ਜਥੇਦਾਰ ਨੂੰ ਕਹਿ ਕੇ ਉਹ ਪੰਥਕ ਫੈਸਲਾ, ਉਹ ਉਹ ਫੈਸਲਾ ਪੰਥਕ ਹੋਊਗਾ। ਹੁਣ ਪਰਿਵਾਰਕ ਫੈਸਲਾ ਚੱਲਦਾ, ਤੁਹਾਨੂੰ ਵੀ ਪਤਾ ਹੈ ਕਿ ਇੱਕ ਪਰਿਵਾਰ ਜਿਹੜਾ ਲੰਮੇ ਸਮੇਂ ਤੋਂ ਉਹ ਅਕਾਲ ਤਖਤ, ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੂੰ ਮੁੱਠੀ 'ਚ ਕਰਕੇ ਆਪਣੀ ਜਗੀਰ ਸਮਝ ਕੇ, ਤੇ ਅੱਜ ਹਾਲਾਤ ਵੀ ਸਾਡੇ ਤਾਂ ਹੀ ਇਹ ਬਣੇ ਆ ਤੇ ਤਾਂ ਹੀ ਉਹਨਾਂ ਨੂੰ ਕਟਹਿਰੇ 'ਚ ਖੜਾ ਹੋਣਾ ਪਿਆ। ਉਹ ਲੋਕਾਂ ਨੂੰ ਫਿਰ ਜਾ ਕੇ ਬਰਛੇ ਫੜ ਕੇ, ਸੇਵਾਦਾਰ ਦੀ ਡਿਊਟੀ ਬਹੁਤ ਵੱਡੀ ਆ, ਮੈਂ ਸਤਿਕਾਰ ਕਰਦਾ, ਪਰ ਜਿਹੜੇ ਲੋਕ ਕਹਿੰਦੇ ਸੀ ਅਸੀਂ ਤਾਂ ਮੰਨਦੇ ਨਹੀਂ, ਫਿਰ ਗੁਰੂ ਨੇ ਕਲਾ ਵਰਤਾਈ ਤੇ ਫਿਰ ਉਹ ਜਾ ਕੇ ਸੇਵਾਦਾਰ ਵੀ ਉੱਥੇ ਖੜਨਾ ਪਿਆ। ਇਹ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਹੀ ਹੈ।
ਪੈਸੇ ਉਹਦੀ ਮਰਜ਼ੀ ਦੇ ਨਹੀਂ, ਪਰ ਜਦੋਂ ਐਸਜੀਪੀਸੀ ਵਾਲਾ ਵੀ ਫੈਸਲਾ ਤਾਂ ਆਪਣੇ ਚਲੋ ਜਿੱਤ ਗਏ, ਐਸਜੀਪੀਸੀ ਤੁਹਾਡੀ ਬਣ ਗਈ, ਫਾਇਦਾ ਕੋਈ ਬੰਦਾ ਤਾਂ ਕਰੇਗਾ ਨਾ।
ਇੱਥੇ ਆਹੀ ਚੀਜ਼ ਮੈਂ ਪੱਤਰਕਾਰ ਸਾਹਿਬ ਲਿਆਉਣੀ ਚਾਹੁੰਦਾ ਹੈ। ਅਸੀਂ ਐਸਜੀਪੀਸੀ ਦੇ ਵਿੱਚ ਕੋਈ ਇਹੋ ਜਿਹੇ ਬੰਦੇ ਨਹੀਂ ਲਿਆਉਣੇ ਕਿ ਜਿਨ੍ਹਾਂ ਦਾ ਕਿਰਦਾਰ ਜਿਹੜਾ ਹੈ ਉਹਦਾ ਧਰਮ ਦੇ ਨਾਲ, ਗੁਰਮਤਿ ਨਾਲ ਕੋਈ ਸੰਬੰਧ ਨਾ ਹੋਵੇ, ਕਿਉਂਕਿ ਐਸਜੀਪੀਸੀ ਸਿੱਖਾਂ ਦੀ ਧਾਰਮਿਕ ਜਮਾਤ ਹੈ ਤੇ ਇਸ ਜਮਾਤ ਦੇ ਵਿੱਚ ਜਿਹੜਾ ਵੀ ਨੁਮਾਇੰਦਾ ਅਸੀਂ ਚੁਣਨਾ ਹੈ ਉਹਦਾ ਜੀਵਨ ਗੁਰਮਤਿ ਅਨੁਸਾਰ ਹੋਵੇ, ਤੇ ਜਿਹਦਾ ਗੁਰਮਤਿ ਅਨੁਸਾਰ ਜੀਵਨ ਹੋਊਗਾ ਕਦੇ ਵੀ ਗਲਤ ਫੈਸਲੇ ਨਾ ਕਰੂਗਾ ਤੇ ਨਾ ਹੋਣ ਦੇਊਗਾ।
ਪ੍ਰਧਾਨ ਜੀ, ਜੇ ਗੱਲ ਕਰੀਏ, ਅੱਜ ਵੀ ਕਈ ਗੁਰੂ ਘਰ ਇੱਥੇ ਆ ਜਿੱਥੇ ਭਾਂਡੇ ਵੰਡੇ ਹੋਏ ਆ, ਤੇ ਤੁਹਾਡੀ ਸੰਸਥਾ ਉਹਦੇ ਵਾਸਤੇ ਕੀ ਕਰ ਰਹੀ ਹੈ ਜਿਹਦੇ ਭਾਂਡੇ ਵੰਡੇ ਹੋਏ ਆ ਜੇ ਜਾਂਦਾ ਇੱਧਰ?
ਸਾ- ਸਾਡੀ ਸਾਡੀ ਸੰਸਥਾ ਨੇ ਜਿੱਦੇ ਅਸੀਂ ਆਪਣਾ ਵਿਧੀ ਵਿਧਾਨ ਬਣਾਉਣ ਦੀ ਗੱਲ ਚੱਲ ਰਹੀ ਸੀ, ਅਸੀਂ ਸਭ ਤੋਂ ਪਹਿਲਾਂ ਇਹ ਕੀਤਾ ਕਿ ਅੱਜ ਸ਼੍ਰੋਮਣੀ ਕਮੇਟੀ ਵਿੱਚ ਵੀ ਜਦੋਂ ਚੋਣਾਂ ਆਉਂਦੀਆਂ ਨਾ, ਉਹਨਾਂ ਨੇ ਵਿਧੀ ਵਿਧਾਨ ਉਹਨਾਂ ਨੇ ਐਸਸੀ, ਬੀਸੀ, ਜਨਰਲ ਕੈਟਾਗਰੀ ਦੀਆਂ ਸੀਟਾਂ ਰੱਖੀਆਂ ਹੋਈਆਂ, ਉਹ ਬਣਾਉਂਦੇ ਆ, ਪਰ ਅਸੀਂ ਉਹ ਚੀਜ਼ਾਂ ਖਤਮ ਕਰਨੀਆਂ। ਅਸੀਂ ਗੁਰੂ ਨਾਨਕ ਦੀ ਸੋਚ, ਸਭੇ ਸਾਂਝੀ ਵਾਲ ਸਦੈਨ, ਕੋਇ ਨਾ ਦਿਸੇ ਬਾਹਰਾ ਜੀਓ, ਅਸੀਂ ਹਰ ਇੱਕ ਨੂੰ ਇੱਕ ਕਲਾਵੇ 'ਚ, ਕਿਉਂਕਿ ਅਸੀਂ ਗੁਰਮਤਿ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰਨਾ ਹੈ ਤੇ ਗੁਰੂ ਨਾਨਕ ਦੇ ਘਰ ਦੇ ਪ੍ਰਚਾਰ ਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਜਾਤ ਪਾਤ ਨਹੀਂ, ਅਸੀਂ ਉਹ ਖਤਮ ਕਰਨੀ ਹੈ।
ਬੇਨਤੀ ਬੇਨਤੀ ਇਹ ਸੀ ਕਿ ਕੋਈ ਕਿਸੇ ਪੱਤਰਕਾਰ ਭਰਾ ਨੇ ਕੋਈ ਸਾਡੀ ਭਰਤੀ ਮੁਹਿੰਮ ਦੇ ਰਿਗਾਰਡਿੰਗ ਕੋਈ ਸਵਾਲ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ। ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਹੈ,
ਉਹ
ਚਲੋ, ਬਹੁਤ ਬਹੁਤ ਧੰਨਵਾਦ।